Dhan Guru Gobind Singh Ji channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਅੱਜ ਆਪਾਂ ਜਿਹੜਾ ਇਤਿਹਾਸ ਆਪ ਜੀ ਨਾਲ ਸਾਂਝਾ ਕਰਨਾ ਹੈ ਸਾਧ ਸੰਗਤ, ਉਹ ਬੜਾ ਇੱਕ ਮੇਨ ਪੁਆਇੰਟ ਹੈ। ਬਾਬਾ ਬੰਦਾ ਸਿੰਘ ਬਹਾਦਰ ਨੇ ਕਿਸ ਤਰ੍ਹਾਂ ਵਜ਼ੀਰ ਖਾਨ ਦਾ ਅੰਤ ਕੀਤਾ, ਇਹਦੇ ਬਾਰੇ ਭਾਵੇਂ ਬਹੁਤ ਸਾਰੇ ਲੋਕ ਜਾਣਦੇ ਨੇ, ਬਹੁਤ ਸਾਰੀ ਸੰਗਤ ਭਾਵੇਂ ਜਾਣਦੀ ਹੈ, ਪਤਾ ਨਹੀਂ ਨਹੀਂ, ਪਰ ਆਪਾਂ ਕੁਝ ਕੁ ਚੀਜ਼ਾਂ ਜਿਹੜੀਆਂ ਨੇ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਬਾਬਾ ਬੰਦਾ ਸਿੰਘ ਬਹਾਦਰ ਨੇ ਸਢੌਰੇ ਤੇ ਸਮਾਣੇ ਨੂੰ ਜਿਹੜਾ ਹੈ ਪਹਿਲਾਂ ਫਤਿਹ ਕੀਤਾ ਤੇ ਸਰਹੰਦ ਦੀ ਇੱਟ ਨਾਲ ਇੱਟ ਵਜਾ ਦਿੱਤੀ। ਬਹੁਤੇ ਵਿਦਵਾਨਾਂ ਨੇ 14 ਮਈ ਜਿਹੜਾ ਹੈ 1710 ਦਾ ਜ਼ਿਕਰ ਕੀਤਾ ਹੈ, ਕਈਆਂ ਨੇ 22 ਮਈ 1710 ਦਾ ਜ਼ਿਕਰ ਕੀਤਾ ਹੈ। ਕੁਝ ਕੁ ਦਿਨਾਂ ਦੀ ਇੱਧਰ ਉੱਧਰ ਜਿਹੜੀ ਹੈ ਹੇਰ-ਫੇਰ ਹੈ, ਪਰ ਅਸਲ ਜੇ ਆਪਾਂ ਗੱਲ ਕਰੀਏ ਵਜ਼ੀਰ ਖਾਨ ਦਾ ਅੰਤ ਇੱਥੇ ਮੇਨ ਹੈ, ਜਿਸ ਨੇ ਛੋਟੇ ਬੱਚਿਆਂ ਤੇ ਕਦੇ ਰਹਿਮ ਨਹੀਂ ਖਾਧਾ। ਕਿਹਾ ਜਾਂਦਾ ਹੈ ਕਿ ਸਰਹੰਦ ਦਾ ਜਿਹੜਾ ਨਵਾਬ ਸੀ ਵਜ਼ੀਰ ਖਾਂ, ਉਹਨੂੰ ਆਪਣੀ ਤਾਕਤ ਤੇ ਬੜਾ ਘਮੰਡ ਸੀ। ਆਖਿਆ ਜਾਂਦਾ ਸੀ ਕਿ ਦਿੱਲੀ ਦੀ ਸਲਤਨਤ ਬਦਲ ਸਕਦੀ ਹੈ ਪਰ ਸਰਹੰਦ ਦੀ ਨਹੀਂ, ਕਿਉਂਕਿ ਸਰਹੰਦ ਦੇ ਵਿੱਚ ਮੈਂ ਮੌਜੂਦ ਹਾਂ। ਸਰਹੰਦ ਸਿਰ ਸੀ ਦਿੱਲੀ ਦਾ, ਜੇ ਸਰਹੰਦ ਦੇ ਪੀੜ ਹੁੰਦੀ ਸੀ ਸਿਰ ਵਿੱਚ ਤਾਂ ਦਿੱਲੀ ਨੂੰ ਬੁਖਾਰ ਚੜ੍ਹ ਜਾਂਦਾ ਸੀ। ਇੱਦਾਂ ਦਾ ਇਤਿਹਾਸ ਹੈ, ਮੰਨਿਆ ਜਾਂਦਾ ਹੈ। ਪਰ ਸਾਧ ਸੰਗਤ, ਬਾਬਾ ਬੰਦਾ ਸਿੰਘ ਬਹਾਦਰ ਨੇ ਰੱਤੀ ਭਰ ਵੀ ਪਰਵਾਹ ਨਹੀਂ ਕੀਤੀ ਵਜ਼ੀਰ ਖਾਨ ਦੀ। ਸਾਧ ਸੰਗਤ, ਜਿਹਨੇ ਲੋਕਾਂ ਤੇ ਬੇਅੰਤ ਜ਼ੁਲਮ ਕੀਤੇ ਸਨ ਵਜ਼ੀਰ ਖਾਂ, ਤੇ ਸਾਧ ਸੰਗਤ, ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਬੜੇ ਠਰਮੇ ਦੇ ਨਾਲ ਉਸ ਨੂੰ ਉਹਦੇ ਕੀਤੇ ਹੋਏ ਗੁਨਾਹਾਂ ਦੀ ਸਜ਼ਾ ਦਿੱਤੀ। ਵਜ਼ੀਰ ਖਾਂ ਮੂਲ ਰੂਪ ਵਿੱਚ ਕੁੰਜਪੁਰਾ ਕਰਨਾਲ ਹਰਿਆਣਾ ਦਾ ਜੰਮਪਲ ਸੀ। ਉਹ ਮੁਗਲ ਫੌਜ ਦਾ ਫੌਜਦਾਰ ਤੇ ਸਰਹੰਦ ਦਾ ਸੂਬੇਦਾਰ ਬਣਿਆ ਤੇ ਮੁਗਲਾਂ ਦੇ ਰਾਜ ਵਿੱਚ ਸਰਹੰਦ ਦਾ ਸੂਬਾ ਬਹੁਤ ਸ਼ਕਤੀਸ਼ਾਲੀ ਰਿਆਸਤ ਦੇ ਵਿੱਚ ਇੱਕ ਮੰਨਿਆ ਜਾਂਦਾ ਸੀ। ਤੇ ਸਾਧ ਸੰਗਤ, ਸੂਬਾ ਸਰਹੰਦ ਦੀ ਗੁਰੂ ਗੋਬਿੰਦ ਸਿੰਘ ਜੀ ਨਾਲ ਮੁੱਢ ਤੋਂ ਦੁਸ਼ਮਣੀ ਸੀ। ਗੁਰੂ ਸਾਹਿਬ ਵਿਰੁੱਧ ਕੀਰਤਪੁਰ, ਬਸਾਲੀ ਅਤੇ ਨਿਰਮੋਹਗੜ੍ਹ ਆਦਿ ਥਾਵਾਂ ਤੇ ਕਈ ਹਮਲੇ ਵੀ ਵਜ਼ੀਰ ਖਾਨ ਨੇ ਕੀਤੇ ਸਨ, ਜਿਨ੍ਹਾਂ ਵਿੱਚ ਉਹ ਮੂੰਹ ਦੀ ਖਾ ਕੇ ਵਾਪਸ ਪਰਤਿਆ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਦੋ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਨੂੰ ਇਹਨੇ ਜ਼ਾਲਮ ਦੇ ਇਹਦੇ ਹਾਕਮਾਂ ਦੇ ਹੁਕਮਾਂ ਦੇ ਨਾਲ 13 ਪੋਹ ਬਿਕਰਮੀ ਸੰਮਤ 1761 ਦੇ ਮੁਤਾਬਕ 27 ਦਸੰਬਰ 1704 ਨੂੰ ਬੜੀ ਬੇਰਹਿਮੀ ਦੇ ਨਾਲ ਸ਼ਹੀਦ ਕਰ ਦਿੱਤਾ ਗਿਆ ਸੀ। ਤੇ ਸਾਧ ਸੰਗਤ, ਕਿਉਂਕਿ ਕਸੂਰ ਕੀ ਸੀ ਸਾਹਿਬਜ਼ਾਦਿਆਂ ਦਾ? ਕਿਉਂਕਿ ਉਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਫਰਜ਼ੰਦ ਸਨ।
ਇਸ ਨੇ ਨੰਦੇੜ ਭੇਜ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਤੇ ਕਾਤਲਾਨਾ ਹਮਲਾ ਕਰਾਇਆ, ਆਪਣੇ ਕੁਝ ਲੋਕਾਂ ਨੂੰ ਭੇਜਿਆ। ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਥਾਪੜਾ ਪਾ ਕੇ ਇੱਥੇ ਵਾਪਸ ਆਏ, ਕਈ ਜਿਹੜੇ ਵਿਦਵਾਨ ਨੇ ਉਹਨਾਂ ਨੇ 1708 ਦਾ ਜ਼ਿਕਰ ਵੀ ਕੀਤਾ ਹੈ ਔਰ ਕਈਆਂ ਨੇ 1710 ਦਾ ਜ਼ਿਕਰ ਵੀ ਕੀਤਾ ਹੈ। ਪਰ ਸਾਧ ਸੰਗਤ, ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ ਵਿੱਚ ਸਿੰਘਾਂ ਨੇ ਸਰਹੰਦ ਤੇ ਹਮਲਾ ਕੀਤਾ। ਚੱਪੜ ਚਿੜੀ, ਇਹਦਾ ਪਹਿਲਾ ਨਾਮ ਛੱਪੜ ਸੀ, ਫਿਰ ਝਿੜੀ। ਛੱਪੜ ਦਾ ਮਤਲਬ ਇੱਥੇ ਬਹੁਤ ਸਾਰਾ ਪਾਣੀ ਇਕੱਤਰ ਸੀ ਔਰ ਝਿੜੀ ਬਹੁਤ ਸੰਘਣੇ ਦਰਖਤ ਸੀ, ਜਿਸ ਦਾ ਅੱਜ ਕੱਲ੍ਹ ਨਾਮ ਪ੍ਰਸਿੱਧ ਹੋਇਆ ਚੱਪੜ ਚਿੜੀ। ਸਭ ਤੋਂ ਪਹਿਲਾਂ ਇਸ ਛੱਪੜ ਚਿੜੀ ਤੇ ਜਿਹੜਾ ਹੈ ਉਹ ਕਬਜ਼ਾ ਕੀਤਾ ਗਿਆ, ਕਿਉਂਕਿ ਪਾਣੀ ਦੇ ਬਹੁਤ ਵੱਡੇ ਸਰੋਤ ਤੇ ਹਮਲਾ ਕਰਨਾ, ਭਾਵ ਉਸ ਨੂੰ ਆਪਣੇ ਕਬਜ਼ੇ ਵਿੱਚ ਲੈ ਲੈਣਾ ਇੱਕ ਬਹੁਤ ਵੱਡੀ ਜਿਹੜੀ ਹੈ ਜੰਗ ਦੀ ਸ਼ੁਰੂਆਤ ਸੀ ਤੇ ਸਾਧ ਸੰਗਤ ਬਹੁਤ ਵੱਡੀ ਇੱਕ ਜਿੱਤ ਸੀ। ਔਰ ਚੱਪੜ ਚਿੜੀ ਜਿਹੜਾ ਹੈ ਸਰਹੰਦ ਤੋਂ 20-22 ਕੁ ਕਿਲੋਮੀਟਰ ਦੀ ਦੂਰੀ ਤੇ ਮੌਜੂਦ ਹੈ। ਤੇ ਉਸ ਤੋਂ ਬਾਅਦ ਵਜ਼ੀਰ ਖਾਨ ਕੋਲ ਬੇਸ਼ੁਮਾਰ ਫੌਜ, ਅਸਲਾ ਅਤੇ ਤੋਸ਼ਾਖਾਨਾ ਸੀ, ਜਦੋਂ ਕਿ ਸਿੰਘਾਂ ਕੋਲ ਰਵਾਇਤੀ ਹਥਿਆਰ ਹੀ ਸਨ। ਸੂਬਾ ਸਰਹੰਦ ਦੀ ਫੌਜ ਮੁਕਾਬਲੇ ਬਹੁਤ ਘੱਟ ਸੀ ਸਿੱਖਾਂ ਦੀ ਗਿਣਤੀ। ਤੇ ਸਾਧ ਸੰਗਤ, ਇੱਕਦਮ ਜਦੋਂ ਜੰਗ ਹੋਇਆ, ਸਿੱਖ ਫੌਜ ਦਾ ਭਾਰੀ ਨੁਕਸਾਨ ਵੀ ਹੋਇਆ। ਇਸ ਸਮੇਂ ਮੁਗਲ ਫੌਜਾਂ ਭਾਰੂ ਪਈਆਂ। ਭਾਈ ਬਾਜ ਸਿੰਘ ਨੇ ਇਹ ਸਾਰੀ ਸਥਿਤੀ ਬਾਬਾ ਬੰਦਾ ਸਿੰਘ ਦੇ ਧਿਆਨ ਵਿੱਚ ਲਿਆਂਦੀ ਤਾਂ ਉਹਨਾਂ ਨੇ ਆਪ ਇਸ ਚੀਜ਼ ਦੀ ਕਮਾਨ ਸੰਭਾਲੀ ਸੀ। ਇਹ ਵੀ ਕਿਹਾ ਜਾਂਦਾ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਪਹਾੜਾਂ ਦੇ ਪਿੱਛੇ ਆਪਣੀ 25 ਕੁ ਹਜ਼ਾਰ ਦੀ ਜਿਹੜੀ ਫੌਜ ਹੈ, 2500 ਦੀ ਜਿਹੜੀ ਫੌਜ ਸੀ, ਉਹ ਲੁਕਾ ਕੇ ਰੱਖੀ ਹੋਈ ਸੀ। ਜਦੋਂ ਮੁਗਲ ਫੌਜਾਂ ਭਾਰੂ ਪੈਣ ਲੱਗੀਆਂ ਤਾਂ ਬਾਬਾ ਬੰਦਾ ਸਿੰਘ ਬਹਾਦਰ ਦੇ ਕਹਿਣ ਤੇ, ਇੱਕ ਵਾਰ ਇਸ਼ਾਰਾ ਕਰਨ ਤੇ ਉਹ 2500 ਫੌਜਾਂ ਜਿਹੜੀਆਂ ਨੇ ਮੁਗਲ ਫੌਜਾਂ ਤੇ ਟੁੱਟ ਪਈਆਂ ਸਨ। ਤੇ ਸਾਧ ਸੰਗਤ, ਜਿਸ ਦੇ ਸਾਹਮਣੇ ਘੋੜ ਸਵਾਰ ਮੁਗਲ ਫੌਜ ਦੇ ਵਿੱਚ ਭਾਜੜ ਪੈ ਜਾਂਦੀ ਹੈ ਤੇ ਸਾਧ ਸੰਗਤ, ਖਾਲਸਾ ਫੌਜ ਜਿਹੜੀ ਆ ਉਹਨਾਂ ਤੇ ਭਾਰੂ ਪੈ ਗਈ ਤੇ ਉਹ ਜਾਨ ਬਚਾਉਣ ਦੇ ਵਿੱਚ ਕਾਮਯਾਬ ਰਹੇ ਜਿਹੜੇ ਮੈਦਾਨੇ ਜੰਗ ਛੱਡ ਕੇ ਉੱਥੋਂ ਭੱਜ ਗਏ। ਤੇ ਸਾਧ ਸੰਗਤ, ਇੱਧਰ ਕਈ ਜਿਹੜੇ ਸਿੰਘ ਸੀ ਉਹ ਵੀ ਆਪਣੇ ਬਾਜ਼ੂਆਂ ਦੇ ਨਾਲ ਕਾਫੀ ਲੜੇ। ਭਾਈ ਬਾਜ ਸਿੰਘ ਨੇ ਇਹ ਸਾਰੀ ਸਥਿਤੀ ਵੇਖੀ, ਬਾਬਾ ਬੰਦਾ ਸਿੰਘ ਦੇ ਧਿਆਨ ਵਿੱਚ ਲਿਆਂਦੀ ਤਾਂ ਉਹਨਾਂ ਨੇ ਆਪ ਇਸ ਚੀਜ਼ ਦੀ ਕਮਾਨ ਸੰਭਾਲ ਲਈ ਸੀ। ਆਹਮੋ ਸਾਹਮਣੇ ਦੀ ਲੜਾਈ ਵਿੱਚ ਵਜ਼ੀਰ ਖਾਨ ਨੇ ਭਾਈ ਬਾਜ ਸਿੰਘ ਦੇ ਨੇਜਾ ਮਾਰਿਆ ਤਾਂ ਭਾਈ ਬਾਜ ਸਿੰਘ ਨੇ ਨੇਜਾ ਫੜ ਕੇ ਖੋਹ ਲਿਆ ਸੀ। ਸੂਬੇਦਾਰ ਦੇ ਘੋੜੇ ਦੇ ਸਿਰ ਵਿੱਚ ਮਾਰ ਕੇ ਇਸ ਨੂੰ ਜ਼ਖਮੀ ਕਰ ਦਿੱਤਾ ਗਿਆ।
ਨਾਲ ਮੌਜੂਦ ਭਾਈ ਫਤਿਹ ਸਿੰਘ ਨੇ ਮਿਆਨ ਵਿੱਚੋਂ ਕਿਰਪਾਨ ਧੂਹ ਕੇ ਵਜ਼ੀਰ ਖਾਂ ਉੱਤੇ ਇੰਨਾ ਜ਼ੋਰਦਾਰ ਵਾਰ ਕੀਤਾ ਕਿ ਤਲਵਾਰ ਸੂਬੇਦਾਰ ਦੇ ਮੋਢੇ ਤੋਂ ਲੈ ਕੇ ਚੀਰਦੀ ਹੋਈ ਕਮਰ ਤੱਕ ਪਹੁੰਚ ਜਾਂਦੀ ਹੈ। ਸਾਧ ਸੰਗਤ, ਮੁਗਲ ਫੌਜ ਦੇ ਵਿੱਚ ਭਾਜੜ ਪੈ ਜਾਂਦੀ ਹੈ। ਘੋੜ ਸਵਾਰ ਪੈਦਲ ਮੁਗਲ ਫੌਜੀ ਖਾਲਸਾ ਫੌਜ ਸਾਹਮਣੇ ਢੇਰ ਹੋ ਗਏ ਤੇ ਕਾਫੀ ਮੈਦਾਨ ਜੰਗ ਛੱਡ ਕੇ ਭੱਜ ਗਏ। ਸੂਬੇਦਾਰ ਵਜ਼ੀਰ ਖਾਨ ਨੂੰ ਸਿੰਘਾਂ ਨੇ ਫੜ ਲਿਆ। ਜਦੋਂ ਵਜ਼ੀਰ ਖਾਂ ਥੱਲੇ ਡਿੱਗਿਆ ਨਾ, ਤੇ ਮੁਗਲ ਫੌਜ ਦਾ ਹੌਸਲਾ ਵੀ ਡਿੱਗ ਗਿਆ ਤੇ ਸਾਰੇ ਜਿਹੜੇ ਨੇ ਉਹ ਮੈਦਾਨੇ ਜੰਗ ਛੱਡ ਕੇ ਭੱਜਣ ਲੱਗ ਪਏ। ਤੇ ਸਾਧ ਸੰਗਤ, ਛੱਪੜ ਚਿੜੀ ਤੋਂ ਬਾਅਦ ਉਸ ਨੂੰ ਘਸੀਟਦਿਆਂ ਹੋਇਆਂ ਘੋੜਿਆਂ ਦੇ ਮਗਰ ਬਾਬਾ ਬੰਦਾ ਸਿੰਘ ਬਹਾਦਰ ਉਹਨੂੰ ਉਸੇ ਜਗ੍ਹਾ ਤੇ ਸਰਹੰਦ ਵਿੱਚ ਲੈ ਕੇ ਆਏ, ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਜਿੱਥੇ ਉਸਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚੁਣਿਆ ਸੀ। ਮੈਂ ਪਹਿਲਾਂ ਜ਼ਿਕਰ ਕੀਤਾ ਵੀ 1708 ਦਾ ਜ਼ਿਕਰ ਕੀਤਾ ਵਿਦਵਾਨਾਂ ਨੇ। ਜੋ ਅਸੀਂ ਚਾਰ ਸਾਹਿਬਜ਼ਾਦੇ ਫਿਲਮ ਵੇਖਦੇ ਹਾਂ, ਉਹਦੇ ਵਿੱਚ ਵੀ 1708 ਦਾ ਜ਼ਿਕਰ ਕੀਤਾ ਗਿਆ ਬਾਬਾ ਬੰਦਾ ਸਿੰਘ ਬਹਾਦਰ ਬਾਰੇ, ਪਰ ਇਤਿਹਾਸਕਾਰਾਂ ਨੇ 1710 ਦਾ ਜ਼ਿਕਰ ਵੀ ਕੀਤਾ। ਚਲੋ ਖੈਰ, ਪਰ ਜੋ ਮੇਨ ਮਕਸਦ ਸੀ, ਸਾਧ ਸੰਗਤ, ਸਿੰਘਾਂ ਨੇ ਵਜ਼ੀਰ ਖਾਨ ਨੂੰ ਅੱਧ ਮੋਇਆ ਕਰਕੇ ਉਹਦੀ ਇੱਕ ਬਾਂਹ ਇੱਕ ਵੱਡੇ ਬੋਹੜ ਦੇ ਦਰਖਤ ਥੱਲੇ ਉਹਨੂੰ ਪੁੱਠਾ ਕਰਕੇ ਟੰਗ ਦਿੱਤਾ। ਉਹ ਬੋਹੜ ਅੱਜ ਵੀ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਸੋਹਾਣਾ, ਜ਼ਿਲ੍ਹਾ ਮੋਹਾਲੀ ਦੇ ਅਹਾਤੇ ਵਿੱਚ ਮੌਜੂਦ ਹੈ। ਵਜ਼ੀਰ ਖਾਨ ਦੀ ਕੋਈ ਕਬਰ ਨਹੀਂ ਬਣੀ। ਇਹ ਸੀ ਇਸ ਜ਼ਾਲਿਮ ਹੁਕਮਰਾਨ ਦੇ ਦੁਖਦਾਂਤ ਦੀ ਕਹਾਣੀ। ਤੇ ਉਸ ਭਾਰੀ ਦਰਖਤ ਦੇ ਥੱਲੇ, ਬੋਹੜ ਦੇ ਥੱਲੇ ਇੱਕ ਅੱਗ ਮਚਾਈ ਗਈ। ਅੱਧ ਮੋਇਆ ਸਰੀਰ, ਅੱਧ ਮਚਿਆ ਸਰੀਰ ਕਰਕੇ ਉੱਥੇ ਹੀ ਛੱਡ ਦਿੱਤਾ ਗਿਆ ਤੇ ਉਸ ਦੇ ਕੀਤੇ ਹੋਏ ਗੁਨਾਹਾਂ ਦੀ ਸਜ਼ਾ ਇਸ ਤਰ੍ਹਾਂ ਜਿਹੜੀ ਹੈ ਉਸ ਨੂੰ ਦਿੱਤੀ ਗਈ। ਸਾਧ ਸੰਗਤ, ਕਾਫੀ ਖਫੀ ਖਾਨ ਨੇ ਲਿਖਿਆ ਹੈ ਕਿ ਸੂਬੇਦਾਰ ਵਜ਼ੀਰ ਖਾਂ ਇਸ ਕਰਕੇ ਨਹੀਂ ਮਾਰਿਆ ਗਿਆ ਕਿ ਉਹ ਮੁਸਲਮਾਨ ਸੀ, ਸਗੋਂ ਉਹ ਆਪਣੇ ਭੈੜੇ ਕਰਮਾਂ ਕਰਕੇ ਮਾਰਿਆ ਗਿਆ। ਉਸ ਦੇ ਨਾਲ ਉਸ ਦੇ ਹਿੰਦੂ ਹਮਾਇਤੀ ਸੁੱਚਾ ਨੰਦ ਆਦਿ ਵੀ ਇਹੋ ਹਸ਼ਰ ਹੋਇਆ ਤੇ ਉਹਨਾਂ ਦੇ ਨਕੇਲ ਨੱਕ ਵਿੱਚ ਪਾ ਕੇ ਉਹਨਾਂ ਨੂੰ ਸਰਹੰਦ ਦੀਆਂ ਗਲੀਆਂ ਦੇ ਵਿੱਚ ਘੁਮਾਇਆ ਗਿਆ। ਕਾਜ਼ੀ ਦੀਨਾ ਖਾਨ ਵਰਗੇ ਆਪਣੀਆਂ ਜਾਨਾਂ ਬਚਾ ਕੇ ਦਿੱਲੀ ਦੌੜ ਗਏ ਔਰ ਜੋ ਸੂਬਾ ਸਰਹੰਦ ਦਾ ਪਰਿਵਾਰ ਸੀ, ਬੀਬੀ ਜ਼ੈਨਬ ਵਰਗੇ, ਉਹਨਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਸਹੀ ਸਲਾਮਤ ਉਹਨਾਂ ਨੂੰ ਕਹਿ ਦਿੱਤਾ ਕਿ ਤੁਸੀਂ ਜਿੱਧਰ ਜਾਣਾ ਚਾਹੁੰਦੇ ਹੋ ਜਾ ਸਕਦੇ ਹੋ, ਤੁਸੀਂ ਪੂਰੀ ਆਜ਼ਾਦੀ ਦੇ ਵਿੱਚ ਹੋ, ਕੋਈ ਤੁਹਾਡਾ ਬਾਲ ਵਿੰਗਾ ਨਹੀਂ ਕਰੇਗਾ, ਤੁਹਾਨੂੰ ਡਰਨ ਦੀ ਜ਼ਰੂਰਤ ਨਹੀਂ। ਸਿੰਘਾਂ ਦੀ ਡਿਊਟੀ ਲਾਈ ਕਿ ਤੁਸੀਂ ਇਹਨਾਂ ਨੂੰ ਜਿੱਥੇ ਇਹ ਜਾਣਾ ਚਾਹੁੰਦੇ ਨੇ ਸੁਰੱਖਿਅਤ ਇਹਨਾਂ ਨੂੰ ਛੱਡ ਕੇ ਆਓ। ਸਾਧ ਸੰਗਤ, ਇਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਸੀ ਤੇ ਸੂਬਾ ਸਰਹੰਦ ਦੇ ਕੀਤੇ ਗੁਨਾਹਾਂ ਦੀ ਉਹਨੂੰ ਸਜ਼ਾ ਦਿੱਤੀ। ਤੇ ਸਾਧ ਸੰਗਤ, ਇੱਕ ਵਾਰ ਫਿਰ ਤੋਂ ਸੂਬਾ ਸਰਹੰਦ ਦੇ ਚੁੰਗਲ ਦੇ ਵਿੱਚੋਂ ਸਰਹੰਦ ਨੂੰ ਆਜ਼ਾਦ ਕਰਵਾਇਆ। ਤੇ ਸਾਧ ਸੰਗਤ, ਇੱਥੇ ਫਤਿਹਗੜ੍ਹ ਸਾਹਿਬ ਜੋ ਅਸਥਾਨ ਹੈ, ਜਿੱਥੇ ਆਪਾਂ ਦੀਦਾਰ ਕਰਦੇ ਹਾਂ, ਉਹ ਉਸੇ ਥਾਂ ਤੇ ਬਾਬਾ ਬੰਦਾ ਸਿੰਘ ਬਹਾਦਰ ਆਣ ਕੇ ਬੈਠ ਗਏ, ਸਾਹਿਬਜ਼ਾਦਿਆਂ ਨੂੰ ਯਾਦ ਕਰਨ ਲੱਗੇ ਸਨ। ਇਹ ਇਤਿਹਾਸ ਸਰਹੰਦ ਦਾ ਹੈ। ਵਾਹਿਗੁਰੂ ਜੀ ਕਾ ਖਾਲਸਾ।